ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ, ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲੈ ਕੇ ਆਏ ਜੀ ਪਿਓਰ ਦੁਪੱਟਿਆਂ ਨਾਲ ਕੈਮਰਿਕ ਦੇ ਸੂਟ। ਰੱਖੜੀ ਦੀਆਂ ਸੇਲਾਂ ਚੱਲ ਪਈਆਂ ਤੇ ਸਾਰੇ ਕੱਪੜਿਆਂ ਦੇ ਉੱਤੇ ਸੇਲਾਂ ਲੱਗ ਗਈਆਂ ਜੀ। ਤੇ ਅੱਜ ਆਪਾਂ ਲੈ ਕੇ ਆਏ ਜੀ ਰੱਖੜੀ ਦੇ ਉੱਪਰ ਬੈਸਟ ਆਫਰ ਲੈ ਕੇ ਆਏ ਜੀ ਕੈਮਰਿਕ ਦਾ ਸੂਟ 5 ਮੀਟਰ ਤੇ ਨਾਲ ਪਿਓਰ ਦਾ ਦੁਪੱਟਾ। ਪਹਿਲਾਂ ਵੀ ਆਪਾਂ ਸੇਲ ਕਰਿਆ ਸੂਟ ਇਹ ਤੇ ਦੁਬਾਰੇ ਰੀਸਟਾਕ ਕਰਤਾ ਤੇ ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਜੀ। ਪੂਰਾ ਵੱਡਾ ਦੁਪੱਟਾ ਹੋਊਗਾ 2.5 ਮੀਟਰ ਦਾ, 2.25 ਦਾ ਜੀ। ਲਓ ਚੈੱਕ ਕਰ ਲਓ, ਫੁੱਲ ਪਿਓਰ ਦਾ ਦੁਪੱਟਾ ਹੋਊਗਾ। ਜਿਹੜਾ ਸੂਟ ਬਾਜ਼ਾਰ ਦੇ ਵਿੱਚ 700, 800, 650, 600 ਤੱਕ ਵਿਕਦਾ, ਆਪਣੇ ਕੋਲ ਲੈ ਜਾਓ 500 ਰੁਪਏ ਦਾ ਜੀ। ਪਿਓਰ ਦਾ ਦੁਪੱਟਾ ਨਾਲ ਕੈਮਰਿਕ ਦਾ ਸੂਟ ਜੀ। ਆ ਜਾਓ ਕੇਰਾਂ ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ। ਕਲਰ ਡਿਜ਼ਾਈਨ ਚੈੱਕ ਕਰ ਲਓ ਸਾਰੇ। ਆਨਲਾਈਨ ਮੰਗਵਾਉਣਾ, ਆਨਲਾਈਨ ਭੇਜ ਦਾਂਗੇ। 7589340177 ਆਪਣਾ WhatsApp number ਆ, ਉੱਤੇ ਮੈਸੇਜ ਕਰ ਲਓ, ਕੰਟੈਕਟ ਕਰ ਲਓ, ਭੇਜ ਦਾਂਗੇ ਸੂਟ ਤੁਹਾਨੂੰ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਪਹਿਲਾਂ ਕਰਨੀ ਪਊ ਜੀ। ਕਲਰ ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਨੇ ਜੀ। 7589340177 WhatsApp number ਆ ਜੀ ਆਪਣਾ, ਉਹਦੇ ਤੇ ਮੈਸੇਜ ਕਰ ਲਓ, ਕਾਲ ਕਰ ਲਓ। ਲਓ ਜੀ, ਰੰਗ ਡਿਜ਼ਾਈਨ ਚੈੱਕ ਕਰ ਲਓ ਸਾਰੇ, ਸੂਟ ਸਾਰੇ ਮਿਲ ਜਾਣਗੇ ਜਿਹੜੇ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ। ਤੇ 500 ਰੁਪਏ ਦਾ ਸੂਟ ਹੈ ਜੀ ਸਿਰਫ, ਪਿਓਰ ਕੈਮਰਿਕ ਹੋਊ ਜੀ 100% ਪਿਓਰ ਦਾ ਦੁਪੱਟਾ ਨਾਲ ਸਿਰਫ 500 ਰੁਪਏ ਦਾ ਸੂਟ ਆ ਜੀ। ਰੱਖੜੀ ਦੇ ਉੱਪਰ ਆਫਰ ਲਾਤੀ। ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ, ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਇੱਕ ਬਰੀਕ ਬੂਟੀ ਵਾਲਾ ਆ ਗਿਆ ਡਿਜ਼ਾਈਨ ਜੀ। ਬਹੁਤ ਮੰਗ ਸੀ, ਪਹਿਲਾਂ ਮਾਲ ਸਾਰਾ ਖਤਮ ਹੋ ਗਿਆ ਸੀ, ਦੁਬਾਰੇ ਤੋਂ ਰੀਸਟਾਕ ਹੋਇਆਗਾ। ਰੇਟ ਉਹੀ ਆ ਜੀ 500 ਰੁਪਏ ਦਾ, ਪਿਓਰ ਦਾ ਦੁਪੱਟਾ ਨਾਲ ਕੈਮਰਿਕ ਦਾ ਸੂਟ ਹੈਗਾ, ਪੱਕੇ ਰੰਗ ਵਾਲੀ ਜੀ। ਕਲਰ ਚੈੱਕ ਕਰ ਲਓ ਜਿਹੜੇ ਵੀ ਚਾਹੀਦੇ ਨੇ। ਲਓ ਜੀ, ਜਿਹੜਾ ਤੁਹਾਨੂੰ ਕਲਰ ਚਾਹੀਦਾ ਹੈਗਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਆਪਾਂ ਤੁਹਾਨੂੰ ਉਹੀ ਸੂਟ ਭੇਜ ਦਾਂਗੇ ਸੇਮ ਟੂ ਸੇਮ। 500 ਰੁਪਏ ਦਾ ਸੂਟ ਹੈਗਾ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਡਿਲੀਵਰੀ ਦਾ ਖਰਚਾ ਐਕਸਟਰਾ ਲੱਗੂਗਾ ਜੀ। ਉਹ 50 ਕੁ ਰੁਪਏ ਸੂਟ ਤੇ ਪੈ ਜਾਂਦੇ ਇਹਦੇ ਤੇ। ਬਹੁਤ ਸੋਹਣੇ ਸੋਹਣੇ ਸੂਟ ਬਣੇ ਹੋਏ ਆ ਜੀ, ਪੂਰੀ ਸੋਹਣੀਆਂ ਚੀਜ਼ਾਂ ਨਾਲ ਦੁਪੱਟੇ ਵੀ ਪੂਰੇ ਸੋਹਣੇ ਬਣੇ ਹੋਏ ਆ। ਪਿਓਰ ਦਾ ਦੁਪੱਟਾ ਹੋਊਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਦੇਖੋ ਕਿੰਨੇ ਸੋਹਣੇ ਪ੍ਰਿੰਟ ਬਣੇ ਹੋਏ ਨੇ ਤੇ ਡਿਜ਼ਾਈਨ ਵੀ ਪੂਰੇ ਸੋਹਣੇ, ਯੂਨੀਕ ਜਿਹੇ ਪੀਸ ਨੇ ਸਾਰੇ ਜੀ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ, ਮੇਨ ਚੌਂਕ। 7589340177 ਆਪਣਾ WhatsApp number ਆ, ਉੱਤੇ ਮੈਸੇਜ ਕਰ ਲਓ, ਕੰਟੈਕਟ ਕਰ ਲਓ। ਆ ਜਾਓ ਕੇਰਾਂ, ਕਲਰ ਸਾਰੇ ਹੀ ਮਿਲ ਜਾਣਗੇ ਜੀ। ਸਿਰਫ 500 ਰੁਪਏ ਦਾ ਸੂਟ ਆ ਜੀ ਕੈਮਰਿਕ ਦਾ, ਫੁੱਲ ਪਿਓਰ ਦਾ ਦੁਪੱਟਾ ਨਾਲ। ਰੱਖੜੀ ਤੇ ਆਫਰ ਲਗਾਈ ਹੈ ਜੀ, ਸਿਰਫ 20 ਤਰੀਕ ਤੱਕ ਆਫਰ ਚੱਲੂ ਜੀ ਇਹ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ। ਡਿਜ਼ਾਈਨ ਚੈੱਕ ਕਰ ਲਓ, ਸਾਰੇ ਹੀ ਮਿਲ ਜਾਣਗੇ। ਆਨਲਾਈਨ ਮੰਗਵਾਉਣਾ, ਆਨਲਾਈਨ ਭੇਜ ਦਾਂਗੇ। ਦੁਪੱਟੇ ਨਾਲ ਪੂਰੇ ਸੋਹਣੇ ਸੋਹਣੇ ਆ ਜੀ। ਲੋ ਚੈੱਕ ਕਰ ਲਓ, ਰੈੱਡ ਸੂਟ ਮਿਲ ਜਾਣਗੇ, ਸਪੈਸ਼ਲ ਆਏ ਨੇਗੇ, ਚਾਰ ਪੰਜ ਸੂਟ ਨੇ ਜੀ ਰੈੱਡ, ਕਿਉਂਕਿ ਹੁਣ ਰੱਖੜੀ ਤੇ ਵਧੀਆ ਚਾਹੀਦੇ ਹੁੰਦੇ ਆ ਰੈੱਡ ਸੂਟ, ਕਈ ਵਾਰੀ ਲੋੜ ਪੈ ਜਾਂਦੀ ਆ। ਆ ਲਓ ਜੀ, ਇੱਕ ਆਹ ਸੂਟ ਬਚਦਾ, ਸਿੰਗਲ ਪੀਸ ਹੀ ਰਹਿੰਦਾ ਗਾ ਜੀ। ਕੱਪੜਾ ਬਹੁਤ ਸੋਹਣਾ ਸੂਟ ਦਾ, ਸੂਟ ਵਿੱਚ 800 ਦਾ, 700 ਦਾ ਤੇ ਇੱਕ ਸੂਟ ਰਹਿ ਗਿਆ ਵੀ 500 ਦਾ ਹੀ ਦੇ ਦਾਂਗੇ ਵਿੱਚ ਹੀ। ਬਹੁਤ ਸੋਹਣਾ ਕੱਪੜਾ ਗਾ, ਸਟੱਫ ਵੀ ਸੋਹਣਾ ਗਾ। ਇੱਕ ਸਿੰਗਲ ਸੂਟ ਬਚਦਾ 500 ਰੁਪਏ ਦਾ, ਇਹਦੇ ਵਿੱਚ ਹੀ ਦੇ ਦਾਂਗੇ ਜੀ। ਆਹ ਲਓ, ਆਹ ਸਾਰੇ ਰੰਗ ਡਿਜ਼ਾਈਨ ਮਿਲ ਜਾਣਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਆਨਲਾਈਨ ਆਰਡਰ ਕਰਨਾ, 7589340177 ਆਪਣਾ WhatsApp number ਆ, ਉੱਤੇ ਮੈਸੇਜ ਕਰ ਲਓ, ਕਾਲ ਕਰ ਲਓ ਤੇ ਸਕਰੀਨਸ਼ਾਟ ਲੈ ਕੇ ਭੇਜ ਦਿਓ ਜਿਹੜਾ ਵੀ ਤੁਹਾਨੂੰ ਸੂਟ ਚਾਹੀਦਾ ਹੈਗਾ। ਉਹ ਤੁਹਾਡੇ ਕੋਲ ਸੂਟ 5 ਤੋਂ 7 ਦਿਨਾਂ ਦੇ ਵਿੱਚ ਵਿੱਚ ਪਹੁੰਚ ਜਾਊਗਾ। ਪੇਮੈਂਟ ਪਹਿਲਾਂ ਕਰਨੀ ਪਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।